ਤੁਹਾਡੇ ਵੀਰ ਮੈਡ ਤੇ
ਹਾਂਜੀ।
ਇਹ ਸਾਰੇ ਘੁੰਮ
ਨਹੀਂ ਤੈਨੂੰ ਐਸਐਚਓ ਦਾ ਐਸਐਸਪੀ ਐਸਐਚਓ ਕਿਸੇ ਦਾ ਡਰ ਨਹੀਂ
ਨਹੀਂ ਨਹੀਂ ਮੈਨੂੰ ਨਹੀਂ ਡਰ ਕਿਤਾ ਐਸਪੀ ਦਾ ਮੇਰਾ ਨਾਕਾ ਇੰਚਾਰਜ
ਹਾਂਜੀ, ਪੂਰੀ ਵੀਡੀਓ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਵੀ ਆਪਣਾ ਸੁਝਾਅ ਦਿਓ। Thank you.
ਤੁਹਾਡੇ ਵੀਰ ਮੈਡ ਤੇ
ਹਾਂਜੀ।
ਇਹ ਸਾਰੇ ਘੁੰਮ
ਨਹੀਂ ਤੈਨੂੰ ਐਸਐਚਓ ਦਾ ਐਸਐਸਪੀ ਐਸਐਚਓ ਕਿਸੇ ਦਾ ਡਰ ਨਹੀਂ
ਨਹੀਂ ਨਹੀਂ ਮੈਨੂੰ ਨਹੀਂ ਡਰ ਕਿਤਾ ਐਸਪੀ ਦਾ ਮੇਰਾ ਨਾਕਾ ਇੰਚਾਰਜ ਆ ਮੈਂ।
ਅੱਛਾ
ਅੱਛਾ
ਹਾਂ ਹਾਂ।
ਤੇ ਸਰ ਨਾਕੇ ਤੇ ਦਾਰੂ ਪੀ ਕੇ ਖੜਨਾ ਸਹੀ ਹੈ ਜੀ?
ਮੈਂ ਆਪਣੀ ਕੁੱਟ ਕੇ ਅੰਗਰੇਜ਼ੀ ਵੀ ਨੇ ਉਹਨਾਂ ਨੂੰ ਡੱਕੋ ਫਿਰ
ਨਹੀਂ ਨਹੀਂ ਮੇਰੀ ਗੱਲ ਸੁਣੋ, ਤੁਸੀਂ ਔਨ ਡਿਊਟੀ ਸ਼ਰਾਬ ਪੀਤੀ ਹੋਈ ਹੈ।
ਉਹ ਔਨ ਡਿਊਟੀ ਵੀ ਕੇ ਸ਼ਰਾਬ ਪੀਤੀ ਆ ਮੈਂ ਆਪਣੀ
ਨਹੀਂ
ਇਹ ਤਾਂ
ਫਿਟਨੈਸ ਵਾਸਤੇ ਪੀਤੀ ਆ
ਨਹੀਂ
ਮਾਫੀ ਮੰਗਾਉਣਾ ਵੀਰੇ
ਤੂੰ ਤੇ ਆ ਕੱਪੜੇ
ਤੁਸੀਂ ਮੈਨੂੰ
ਛੱਡ ਦੇ
ਪਈ ਸਕਦਾ, ਮੈਂ ਸਾਰੀ ਰਾਤ ਇਸੇ ਤੇ ਕੱਢਣੀ ਐ ਮੈਂ ਇਹਨਾਂ ਕੱਢਣੀ ਮੈਂ ਕਦੋਂ ਮਾਫੀ ਮੰਗੂਗਾ ਓਏ?
ਐਵੇਂ ਇਹ ਤੋਂ ਇਹ ਕਹਿੰਦਾ ਇਹ ਤੋਂ ਮਾਫੀ ਮੰਗਾਉਣੇ ਹੋ।
ਮੈਂ ਕਦੋਂ ਮਾਫੀ ਮੰਗੂਗਾ?
ਨਹੀਂ ਤੁਸੀਂ
ਨਾ ਮੰਗ ਵੀਰੇ, ਨਾ ਮੰਗ ਨਾ ਮੰਗ ਨਾ ਮੰਗ
ਨਹੀਂ ਮੈਂ ਕਦੋਂ ਮਾਫੀ ਮੰਗੂਗਾ? ਜਿੱਥੇ ਵੀ ਜ਼ੋਰ ਲੱਗਦਾ ਲਾਓ ਤੁਸੀਂ ਆ ਤਸਵੀਰ
ਅੱਛਾ।
ਸੱਤ ਵਚਨ ਸੱਤ ਵਚਨ
ਨੂੰ ਬੁਲਾ
ਤੁਸੀਂ ਪਹਿਲਾਂ ਦੱਸੋ
ਅੱਛਾ।
ਸੱਤ ਵਚਨ
ਔਨ ਡਿਊਟੀ ਸ਼ਰਾਬ
ਹਾਂ
ਸੱਤ ਵਚਨ ਜੀ, ਹੋਰ ਜੀ।
ਪੀਣਾ ਕਿਆ ਲੀਗਲ ਰਾਈਟ ਹੈ ਸਰ ਤੁਹਾਡਾ?
ਹਾਂ।
ਇਹ ਲੀਗਲ ਰਾਈਟ ਹੈ
ਹਾਂ ਤੁਸੀਂ ਵੀ ਆ ਕੱਪੜੇ ਕੁਪੜੇ ਲਾਓ, ਮੇਰੇ ਵਾਂਗੂ ਖੜੋ ਏਦਾਂ
ਅੱਛਾ ਅੱਛਾ ਜੀ
ਬਿਲਕੁਲ ਖੜ ਜਾਂਦੇ ਆ ਜੀ ਕੋਈ ਦਿੱਕਤ ਨਹੀਂ ਹੈ।
ਹਾਂ ਹਾਂ ਹੋਰ ਦੱਸੋ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਮੈਨੂੰ ਆਹ ਦੱਸੋ ਵੀ ਤੁਹਾਡਾ ਲੀਗਲ ਰਾਈਟ ਹੈ, ਤੁਸੀਂ ਇੱਥੇ ਸ਼ਰਾਬ ਪੀ ਕੇ
ਲੀਗਲ ਐਡ ਕੀ ਹੁੰਦਾ ਫਿਰ? ਲੀਗਲ ਐਡ ਤੇ ਕੋਈ ਨਹੀਂ ਵੀ ਪੀਪੀਆਰ ਦੇ ਮੁਤਾਬਕ ਤਾਂ ਚੱਲੀਏ ਫਿਰ। ਅਸੀਂ ਤੇ ਅਸੀਂ ਤੇ ਤੁਹਾਡੇ ਸਹਿਯੋਗ ਨਾਲ ਚੱਲਣਾ।
ਅੱਛਾ ਜੀ।
ਕਾਹਦਾ ਸੰਯੋਗ ਜੀ?
ਤੁਹਾਡੇ ਸਹਿਯੋਗ ਨਾਲ ਚੱਲਣਾ ਹੀ।
ਸੰਜੋਗ ਤੇ
ਨਹੀਂ ਸਰ ਕਾਹਦਾ
ਪੀਪੀਆਰ ਤੇ ਅਸੀਂ ਤੇ ਮਤਲਬ ਮੇਰਾ ਮੇਰਾ ਥਾਣੇਦਾਰ ਦਾ ਮੇਰਾ ਮੇਰਾ ਥਾਣੇਦਾਰ ਦਾ ਮਤਲਬ ਬਣਦਾ ਵੀ ਮੇਰਾ ਹੱਥ ਲੱਕ ਲਾਵਾਂ
ਨਹੀਂ ਸੰਜੋਗ ਇੱਕ ਮਿੰਟ। ਸੰਜੋਗ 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 ਦਾ ਮਤਲਬ ਇਹ ਆ ਵੀ ਤੁਸੀਂ ਕਿਸੇ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੋਗੇ ਰਾਤ ਨੂੰ ਪੀ ਕੇ ਉਹ ਵੀ ਰਿਕਾਰਡਿੰਗ ਸਾਨੂੰ ਉੱਥੇ
ਕਿਹੜਾ ਕਿਹੜੀ ਗੱਲ ਕਿਹੜੀ ਰਿਕਾਰਡਿੰਗ ਦਿਖਾਓ ਮੈਨੂੰ ਰਿਕਾਰਡ ਦਿਖਾਓ
ਨਹੀਂ ਜਿਹੜੇ ਪੈਸੇ ਮੰਗੇ
ਤੈਨੂੰ ਨਹੀਂ ਦਿਖਾਉਂਦੇ ਐਸਐਸਪੀ ਨੂੰ
ਸਭ ਕੁਝ ਹੈਗਾ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸਰ ਜਿਹੜੇ ਪੈਸੇ ਮੰਗੇ ਉਹ
ਐਸਐਸਪੀ ਨੂੰ ਵਿਖਾਵਾਂਗੇ ਵੀਰ ਜੀ
ਕਿਹੜੇ ਮੈਂ ਤੇ ਮੈਂ ਤੇ ਹੁਣ ਵੀ ਕਹਿ ਦਿੰਦਾ ਵੀ ਸਰ ਜੀ ਮਾੜੇ ਮੋਟਾ ਸਾਡਾ ਕਰ ਦਿਆ ਕਰੋ।
ਤੁਸੀਂ ਉਹਨੂੰ ਕਿਹਾ ਨਹੀਂ ਗੱਡੀ ਵਾਲੇ ਨੂੰ
ਕਿੰਨੇ ਦੇਈਏ?
ਕੁਝ ਨਹੀਂ ਦਿੰਦੇ ਅਸੀਂ ਤੇ, ਕੁਝ ਨਹੀਂ ਦਿੰਦੇ ਵੀ ਤੁਸੀਂ ਸੁਣ ਉਹ ਨਹੀਂ ਯਾਰ
ਕਿੰਨੇ? ਆ ਲਓ
ਆ ਫੜੋ।
ਦੇ ਦੇ ਫੜਾ ਆ ਫੜਾ ਲੈ ਪੈਸੇ ਫੜੋ ਤੁਸੀਂ
ਮੂਵੀ ਬਣਾਓ, ਮੂਵੀ ਬਣਾਓ ਮੂਵੀ
ਫੜੋ
ਪੈਸੇ ਮੰਗ ਰਹੇ ਹੋ
ਨਹੀਂ ਤੁਸੀਂ ਮੰਗੇ ਆ
ਹਾਂ ਨਹੀਂ
ਫੜੋ ਦੇ ਰਹੇ ਆ, ਤੁਸੀਂ ਮੰਗੇ ਆ, ਅਸੀਂ ਦੇ ਰਹੇ ਆ।
ਫੜੋ ਫੜੋ।
ਤੁਸੀਂ ਤੁਹਾਨੂੰ ਇਹ ਕਿਹਾ ਸੀਗਾ ਵੀ ਸਰ ਜੀ ਵੇਖੋ ਕਿੰਨਾ ਘੱਟਾ ਉੜਦਾ ਇੱਥੇ ਯਾਰ ਤੂੰ ਵੀਡੀਓ ਕਰ ਵੀਡੀਓ ਕਰ ਭਲਵਾਨ ਬੰਦਾ ਵਾ ਮੈਂ ਸਪੋਰਟਸ ਉਹ ਨਹੀਂ ਯਾਰ ਉਹ ਨਹੀਂ ਸਰ ਜੀ ਨਹੀਂ ਨਹੀਂ ਤੇ ਫਿਰ ਤੂੰ ਦੂਸਰੇ ਪਾਸੇ ਆ ਗਿਆ ਤੂੰ ਵੀਡੀਓ ਬਣ ਮੈਂ ਦਾਰੂ ਪੀਤੀ ਹੈ, ਮੈਂ ਝੂਠ ਥੋੜੀ
ਨਹੀਂ ਨਹੀਂ, ਪੈਸੇ ਫੜੋ। ਆ ਪੈਸੇ ਫੜੋ ਨਹੀਂ ਕੱਟਾ ਨਹੀਂ ਜਿਹੜਾ ਤੂੰ ਐ ਇੱਕ ਮਿੰਟ, ਜਿਹੜਾ ਤੂੰ ਐ ਕਿਹਾ ਜਿਹੜੇ ਤੂੰ ਐ ਕਿਹਾ ਵੀ ਭੈਣ ਚਦਾਉਂ ਡਰਾਈਵਰ ਤੂੰ ਇਹ ਗੱਲ ਕਹੀ ਨਾ ਉਹ ਗੱਲ ਤੇ ਆ ਤੂੰ ਜਿਹੜੀ ਗਾਲ ਕੱਢੀ। ਦੇਖ ਲਓ ਬਾਬਾ ਜੀ ਦਾਰੂ ਪੀ ਕੇ। ਦੇਖ।
ਜੱਸੀ
ਬੋਲਦਾ ਮੈਂ
ਆਦਾ ਮੈਨੂੰ ਕਿਸੇ ਐਸਐਸਪੀ
ਆਹ ਹਾਲ ਆ
ਤਾਂ ਉਹਨੇ ਵੀ ਪੀਣੀ ਹੈ
ਤੋਂ ਡਰ ਨਹੀਂ
ਆਹ ਹਾਲ ਆ ਜੱਸੀ ਵਧੀਆ।
ਹੂੰ
ਦੇਖ ਲਾ।
ਕਿੱਥੇ ਆ
ਆ ਦੇ ਖੜੇ ਗੱਡੀ।
ਆਉਂਦੇ ਆ।
ਕੀ ਕਹਿੰਦੇ ਬਈ?
ਮੈਨੂੰ ਕਹਿੰਦਾ- ਆ ਰਹੇ ਮੌਕੇ ਤੇ ਆ
ਕੀ ਕਹਿੰਦੇ ਐਸਐਚਓ ਸਾਹਿਬ?
ਆ ਗਿਆ
ਰਹੇ ਐਂਟਰੀ
ਹੋਇਆ
ਕੀ ਕਰਨਗੇ ਉਹ?
ਅੱਛਾ
ਅੱਛਾ ਕੁਛ ਕੋਈ ਡਰ ਹੀ ਹੈ ਨਹੀਂ ਬਈ ਆਪਾਂ ਨੂੰ ਐਸਐਚਓ ਸਾਹਿਬ ਦਾ।
ਐਂਟਰੀ ਨਹੀਂ ਐਂਟਰੀ ਮੰਗਦੇ ਆ ਡਰਾਈਵਰ ਦਾ ਭੈਣ ਚੋਦ ਹੁੰਦੇ ਆ।
ਉਹ ਜਾ ਭਰਾਵਾ।
ਰਿਕਾਰਡਿੰਗ ਆ ਯਾਰ ਤੈਨੂੰ
ਧੱਕੇ ਨਹੀਂ ਚੜਿਆ
ਲੈ ਲਗਾ ਦਿਖਾ ਦਿਖਾ ਰਿਕਾਰਡ
ਰਿਕਾਰਡਿੰਗ ਦੇਵਾਂਗੇ ਤੈਨੂੰ ਨਹੀਂ ਆਉਂਦਾ, ਸਭ ਨੂੰ ਖਾਵਾਂਗੇ। ਤੈਨੂੰ ਤਾਂ ਹੀ ਨਹੀਂ ਸੁਰਤ, ਤੂੰ ਤਾਂ ਵੀ ਐਸਐਸਪੀ
ਏਦਾਂ ਕੀ ਲੈਣਾ ਮੇਰੇ ਕੋਲ ਮੈਂ ਕਿੱਥੋਂ ਦਾ ਵੇ ਤੂੰ ਕਿੱਥੋਂ ਦਾ ਕੀ ਲੈਣਾ ਵਾ?
ਆ ਗਈ ਪ- ਪੁਲਿਸ ਪਾਰਟੀ ਆ ਆ ਰਹੀ ਹੈ, ਕੋਈ ਗੱਲ ਨਹੀਂ ਪੁਲਿਸ ਪਾਰਟੀ ਆ
ਹਾਂ ਬਸ ਕੋਈ ਨੀ।
ਕਿੰਨੇ ਕੁ ਚਿਰ ਚਾਹੁੰਦੇ ਆ
ਤੇਰੀ ਗੱਡੀ ਕਿੱਥੇ ਆ
ਲਾ ਲਾ
ਮੈਂ ਆ ਰਿਹਾ
ਕਰਤਾ ਫੋਨ ਹੋ ਗਈ ਗੱਲ?
ਲਾ ਲਾ ਐਸਾ ਬੁਲਾ ਯਾਰ ਏਦਾਂ ਥੋੜੀ ਗੱਲ ਹੁੰਦੀ ਹੈ
ਆਹ ਖੜੀ ਹੈ
ਕੋਈ ਨਹੀਂ ਵੀਰੇ, ਕੋਈ ਨਹੀਂ ਯਾਰ ਤੂੰ ਇੱਕ ਮਿੰਟ ਆਹ
ਕੀ
ਮੈਂ ਤੈਨੂੰ ਪੁੱਛਿਆ ਮਿੱਟੀ ਕਿੱਥੋਂ ਭਰੀ ਸੀ ਕਿੱਥੋਂ ਭਰੀ ਹੈ
ਕੇਸਧਾਰੀ ਬੰਦਿਆਂ ਨੂੰ ਵੀ ਤੂੰ ਤਾਂ ਮਿੱਟੀ ਪ੍ਰੀਤ ਕਰੀ ਜਾਂਦਾ ਉਹਨਾਂ ਦੀ।
ਮੈਂ ਫੋਨ ਤਾਂ ਚੱਕਿਆ ਨੀ
ਕੀ ਕੀਤੀ ਓਏ
ਮੈਂ ਤਾਂ-
ਹਾਂ
ਪ੍ਰਧਾਨ ਜੀ
ਮੈਂ ਗੱਲ ਕਰ ਲੈ।
ਤੂੰ ਉਹਨਾਂ ਦੀ ਮਿੱਟੀ ਪਲੀਤ ਕਰੀ ਜਾਂਦਾ ਮੁਲਾਜ਼ਮਾਂ ਦੀ ਕੱਲਾ ਬੰਦਾ ਹੀ।
ਮੈਂ ਵੀ ਕੇਸ ਧਾਰੀ ਹਾਂ ਹਾਂਜੀ ਹਾਂਜੀ ਹਾਂਜੀ।
ਨਹੀਂ ਤੁਸੀਂ ਮੈਨੂੰ ਇੱਕ ਗੱਲ ਦੱਸੋ। ਬਾਊ ਜੀ ਦੱਸੋ ਤੁਸੀਂ ਇੱਕ ਮਿੰਟ ਤੁਸੀਂ ਔਨ ਡਿਊਟੀ ਸ਼ਰਾਬ ਪੀਤੀ ਹੋਈ ਹੈ।
ਹਾਂਜੀ ਫਿਰ ਕੀ ਹੋ ਗਿਆ ਵੀ ਜੀ, ਫਿਰ ਕੀ ਹੋ ਗਿਆ?
ਫਿਰ ਤੁਸੀਂ ਘੱਟੋ ਘੱਟ ਜੇ ਅੱਛਾ ਚਲੋ ਪੀ ਲਿਆ ਚਲੋ ਮੰਨ ਲਓ ਤੁਸੀਂ ਪੀ ਲਈ ਇੱਕ ਮਿੰਟ ਇੱਕ ਮਿੰਟ ਇੱਕ
ਕਿੰਨਾ ਕੁ ਵੱਡਾ ਗੁਨਾਹ ਕਰਤਾ ਮੈਂ? ਮੈਂ ਮੇਰਾ ਬੁਲਾਈ ਕਰਾ ਦਾਂਗੇ
ਨਹੀਂ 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 ਇੱਕ ਮਿੰਟ ਦੱਸੋ ਤੁਸੀਂ ਔਨ ਡਿਊਟੀ ਦਾਰੂ ਪੀ ਲਈ ਫਿਰ
ਮਿੰਟ ਇੱਕ ਮਿੰਟ ਮੰਨ ਲਓ ਤੁਸੀਂ ਪੀ ਲਈ ਉਹ ਨਹੀਂ ਇੱਕ ਮਿੰਟ ਭਰਾ
ਹਾਂਜੀ ਹਾਂਜੀ
ਨਾਕੇ ਤੇ ਤੁਹਾਡਾ ਫਾਇਦਾ।
ਉਹ ਨਹੀਂ ਨਹੀਂ ਛੱਡ ਦੇ ਇੱਕ ਮਿੰਟ ਤੁਸੀਂ ਮੈਨੂੰ ਇੱਕ ਗੱਲ ਦੱਸੋ ਸਰ ਤੁਸੀਂ ਚਲੋ ਸ਼ਰਾਬ ਪੀ ਲਈ ਮੰਨ ਲਿਆ ਜੀ ਚਲੋ ਪੀ ਲਈ।
ਵਾਹ ਭਰਾ ਹੂੰ ਤੇ ਮੇਰੇ ਅਫਸਰ ਨੂੰ ਪਤਾ ਮੈਂ ਪੀਣਾ ਹਾਂਜੀ ਹਾਂਜੀ ਫਿਰ ਕੀ ਹੋ ਗਿਆ ਉਸ ਤੋਂ ਬਾਅਦ?
ਫਿਰ ਘੱਟੋ ਫਿਰ ਇੱਕ ਮਿੰਟ ਇੱਕ ਮਿੰਟ ਪੀਂਦਾ ਠੀਕ ਹੈ ਫਿਰ ਘੱਟ ਘੱਟੋ ਘੱਟ ਫਿਰ ਜੇ ਨਹੀਂ ਪਚਦੀ ਫਿਰ ਆਪਣੀ ਗੱਡੀ 'ਚ ਬਹਿ ਜਾਓ ਜਾਂ ਆਪਣੇ ਨਾਲ ਆਪਣੇ ਕੁਰਸੀ ਡਾ ਕੇ ਬਹਿ ਜਾਓ ਤੁਸੀਂ ਦੂਜੀ ਤੁਹਾਨੂੰ ਦਿੱਕਤ
ਜੇ ਗੱਡੀ ਵਾਲਾ ਮਾੜਾ ਜਿਹਾ ਗਲਤ ਹੋਵੇ ਤਾਂ ਡੰਡਾ ਦੇਣ ਤੱਕ ਆ ਜਾਂਦੇ ਆ।
ਨਹੀਂ ਮੈਂ ਨਹੀਂ ਨਹੀਂ ਮੇਰੇ ਐਸਐਚਓ ਨਾ ਮੈਂ ਤੇ ਕੱਲੀ ਕੱਲੀ ਗੱਡੀ ਚੈੱਕ ਕਰੂੰਗਾ ਮੈਂ
ਕਰੋ ਜੀ ਫਿਰ ਆਓ
ਨਹੀਂ ਗੱਡੀ ਦਾ ਜਿਹੜੇ ਮਰਜ਼ੀ
ਮੈਨੂੰ ਨਹੀਂ ਪਤਾ ਨਹੀਂ ਨਹੀਂ
ਚੈੱਕ ਕਰਾਈਏ
ਕਰ ਚੈੱਕ ਕਰ
ਨਹੀਂ ਮੇਰਾ ਮੈਂ ਨਾਕਾ ਇੰਚਾਰਜ ਆ ਮੈਂ
ਆਓ ਫਿਰ
ਚੈੱਕ ਕਰ ਕਰ
ਇਹ
ਚੈੱਕ ਕਰਾਈਏ
ਕਰੋ
ਥੋੜੀ ਤੁਸੀਂ ਚਾਰ ਪੰਜ ਬੰਦੇ ਇਕੱਠੇ ਹੋ ਗਏ ਤੇ ਮੈਂ
ਆਓ ਚੈੱਕ ਕਰਾਈਏ ਨਹੀਂ ਨਹੀਂ
ਕਰੋ ਕਰੋ ਫਿਰ
ਇਧਰੋਂ
ਆਓ ਚੈੱਕ ਕਰਾਈਏ
ਕਰੋ
ਕ੍ਰਾਈਮ ਕਰਾਈ ਜਾਵਾਂ ਮੈਂ
ਆ ਜਾਓ ਚੈੱਕ ਕਰਾਈਏ।
ਤੁਹਾਡੇ ਹੋਰ ਵੀ ਮੁਲਾਜ਼ਮ ਹੈ ਕਰੋ ਚੈੱਕ।
ਹਾਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ
ਆਓ ਚੈੱਕ ਕਰਾਈਏ ਚਲੋ ਚੱਲੀਏ
ਕਰੋ ਕਰੋ ਕੱਲੀ ਕੱਲੀ ਗੱਡੀ ਮਾਲ ਖਾਲੀ ਕਰਾ ਕੇ ਕੱਲੀ ਕੱਲੀ ਗੱਡੀ ਚੈੱਕ ਕਰੋ
ਥੱਲੇ ਏਦਾਂ ਕਰੋ ਗੱਡੀਆਂ ਖਾਲੀ ਕਰਾਓ ਸਾਡੀਆਂ ਸਾਡੇ ਕੋਲ ਜੋ ਕੋਈ ਅਸਲਾ ਬਰੂਦ ਹੈ ਪਤਾ ਨਹੀਂ ਕਿਆ ਤੁਹਾਡੇ ਹਿਸਾਬ ਨਾਲ।
ਤੁਸੀਂ ਤਾਂ ਚੈਕਿੰਗ ਦੇ ਨਾਮ ਤੇ ਲੁੱਟਣ ਲੱਗੇ ਪਏ ਗੱਡੀਆਂ ਵਾਲਿਆਂ ਨੂੰ
ਪਹਿਲਾਂ ਚ- ਅੱਛਾ ਜੇ 500 ਦੇ ਗਏ ਤਾਂ ਕੁਝ ਨਹੀਂ ਹੈਗਾ ਜੇ
ਨਹੀਂ ਨਹੀਂ
ਉਹ ਮੁਲਾਜ਼ਮ ਨਾ
ਨਹੀਂ ਦਿੱਤਾ ਤਾਂ ਫਿਰ
ਇੱਕ ਮਿੰਟ
ਆਹ ਮੁਲਾਜ਼ਮ ਨਾ ਉਹ ਮੁਲਾਜ਼ਮ
ਠੀਕ ਆ
ਉਹ ਗੱਡੀਆਂ ਜਿਨ੍ਹਾਂ ਤੋਂ 5-500 ਰੁਪਿਆ ਲਿਆ ਉਹਨਾਂ 'ਚ ਤੁਹਾਨੂੰ ਤੁਹਾਨੂੰ ਪਤਾ ਸੀ ਵੀ ਕੀ ਕੁਛ ਹੈਗਾ ਉਹਦੇ
ਉਹ ਕਹੀ ਜਾਂਦਾ ਵਿਚਾਰਾ ਵੀ ਜਾਣ ਦੇ ਯਾਰ ਇਹ ਬੰਦੇ ਨੂੰ ਗਾਲ ਕੱਢ ਰਿਹਾ
ਚੈਕਿੰਗ ਦੇ ਨਾਮ ਤੇ ਲੁੱਟਣ ਲੱਗੇ ਪਏ ਖੜ ਗਏ
'ਚ?
ਹਾਂ ਉਹ ਬੰਦਾ ਕਹਿੰਦਾ ਵੀ ਜਾਣ ਦੇ ਯਾਰ ਵਿਚਾਰੇ ਨੂੰ ਇਹ
ਵੀ ਚੈਕਿੰਗ ਕਰਨੀ ਹੈ
ਸਾਰੀ ਕਮਾਂਡੋ ਇੱਥੇ ਲੱਗੂਗੀ ਇੱਥੇ ਸਾਰੀ ਕਮਾਂਡੋ ਇੱਥੇ ਹੀ, ਇੱਥੇ ਹੀ, ਇੱਥੇ ਕਮਾਂਡੋ ਲੱਗੂਗੀ ਸਾਰੀ ਸਾਰੀ ਕਮਾਂਡੋ ਇੱਥੇ ਆਊਗੀ ਵੇਨਾ ਵੀ ਕੌਣ ਕਿੱਥੇ
ਬੰਦਾ ਗਾਲ ਕੱਢ ਰਿਹਾ ਦਾਰੂ ਪੀਤੀ ਚ ਫਿਰ ਇਹਦਾ ਮਤਲਬ ਵੀ ਉਹ ਮੁਲਾਜ਼ਮ ਮਾੜੇ ਹੋ ਗਏ ਤੇ ਚੰਗਾ ਹੋ ਗਿਆ।
ਬੁਲਾ ਲਾ ਜਿਹਨੂੰ
ਕੀ
ਚਲੋ ਆਉਣ ਦੇ ਜੀ ਆਉਣ
ਬੁਲਾ ਬੁਲਾਓ ਚੱਲ
ਹਾਂ ਕੋਈ ਨਹੀਂ ਕੋਈ ਨਹੀਂ
ਆਉਣ ਦੇ ਜੀ ਆਉਣ ਦੇ ਆਉਣ ਦੇ। ਅਸੀਂ ਵੀ ਤਾਂ ਹੀ ਜਾਮ ਲਾਇਆ ਮੁਲਾਜ਼ਮ ਹੀ ਆਉਣ ਦੇ ਕੋਈ ਗੱਲ ਨਹੀਂ ਹਾਂ ਇਹ ਥੋੜੀ ਮਤਲਬ
ਕੋਈ ਨਹੀਂ ਆਉਣਗੇ ਕੋਈ ਗੱਲ ਨਹੀਂ।
ਦੇਖੋ ਜੀ ਅੰਮ੍ਰਿਤਧਾਰੀ ਬੰਦਾ ਪਹਿਲਾਂ ਇਹਨੂੰ ਗਲਤ ਬੋਲਿਆ।
ਇਹ ਲੋਕਾਂ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੇ
ਯਾਰ ਆਹ ਤੇ ਗੱਲ ਨਾਲ ਗੱਲ
ਕਿਉਂ ਤੂੰ ਇਹ ਕਹਿੰਦਾ ਇੱਕ ਮਿੰਟ ਤੇਰਾ ਹੀ ਮੁਲਾਜ਼ਮ ਆ ਉਹ ਬਾਈ ਖੜਿਆ ਉਹਨੂੰ ਐ ਪੁੱਛ ਤੂੰ ਆਖਿਆ ਨਹੀਂ
ਉਸ ਤੋਂ ਬਾਅਦ ਮੈਂ ਇਹਨੂੰ ਤੋਰਤਾ ਮੈਂ ਕਿਹਾ ਤੂੰ ਜਾ। ਕੋਈ ਨਹੀਂ ਛੱਡ ਦਾਰੂ ਪੀਤੀ ਹੋਣੀ ਹੈ ਛੱਡ ਦੇ
ਨਹੀਂ ਨਹੀਂ
ਅਰੇ ਆਹ ਨਿਗਾਹ ਆ ਆਖੀ ਨਹੀਂ
ਮਗਰੋਂ ਮੈਂ ਆਇਆ ਮੈਨੂੰ ਕਹਿੰਦਾ ਓਏ ਥੱਲੇ ਆ
ਆ ਬੋਲਣ ਦੀ ਲੈਂਗੁਏਜ ਆ ਕੋਈ ਬੋਲਣ ਦੀ ਹੈ ਕੋਈ ਡਿਊਟੀ ਆ
ਤੂੰ ਆਖੀ ਨਹੀਂ ਗੱਲ ਉਹ
ਦਾਰੂ ਅਸੀਂ
ਨਹੀਂ
ਤੇਰਾ ਮੁਲਾਜ਼ਮ ਆ।
ਉਹ ਪਈ ਦਾਰੂ
ਯਾਰ ਇਹ
ਤੇਰਾ
ਵਿੱਚ ਉਵੇਂ ਵੀਡੀਓ
ਲੈਂਗੁਏਜ
ਮੁਲਾਜ਼ਮ
ਨਹੀਂ
ਬਣ ਗਈ ਆ
ਖੜਿਆ ਹੈ।
ਤੁਹਾਡੀ ਤੁਹਾਡੀ ਡਿਊਟੀ ਆ ਇਹ
ਦਾਰੂ ਪੀਂਦੇ ਦੀ।
ਉਹ ਨਹੀਂ ਨਹੀਂ
ਇਹ ਡਰਾਈਵਰ ਡੰਗਰ ਥੋੜੀ ਤੁਰੇ ਫਿਰਦੇ ਆ। ਪੰਜਾਹ
ਠੀਕ ਹੈ ਨਾ ਫਿਰ
ਪੰਜ ਭਾਜੀ 5
ਪੰਜਾਹ ਲੱਖ ਦੀਆਂ ਗੱਡੀਆਂ ਲਈ ਫਿਰਦੇ ਆ
ਤੂੰ ਆਣਾ ਵੀ
ਮਿੰਟ ਰੁਕੋ
ਮੁੜ ਕੇ ਤੇਰੇ ਵਰਗੇ ਇਹਨਾਂ ਲੈਂਗੁਏਜ ਤੇ ਆ
ਮੈਨੂੰ ਐਸਐਸਪੀ ਦਾ ਡਰ ਨਹੀਂ ਇਹਦਾ ਮਤਲਬ ਤੂੰ ਐਸਐਸਪੀ ਤੋਂ ਉੱਤੋਂ ਹੀ ਹੋ ਗਿਆ।
ਸੱਚ ਹੋ ਗਿਆ
ਕਹਿੰਦਾ ਮੈਨੂੰ ਐਸਐਸਪੀ ਦਾ ਵੀ ਡਰ ਨਹੀਂ ਐਸਐਚਓ ਦਾ ਵੀ ਡਰ ਨਹੀਂ।
ਹਾਂਜੀ ਕਰੋ ਜੀ।
ਨਹੀਂ ਕੋਈ ਡਰ ਨਹੀਂ ਤੁਹਾਨੂੰ।
ਯਾਰ ਤੂੰ ਉਹਨੂੰ ਫੋਨ ਲਾ ਕੇ
ਭਾਜੀ ਆ ਰਹੇ ਇੱਕ ਮਿੰਟ
ਮੈਨੂੰ ਨਹੀਂ ਜਦੋਂ ਮੈਂ ਨਾਕਾ ਇੰਚਾਰਜ ਮੈਂ ਤਾਂ ਗੱਡੀਆਂ ਕਰੂੰਗਾ ਚੈੱਕ
ਗੱਡੀਆਂ ਕਰੋ।
ਅਸੀਂ ਰੋਕਦੇ ਆ 100 ਮਿੰਟ
ਚੈੱਕ ਕਰੋ ਗਾਲ ਨਾ ਕੱਢੋ।
ਗੱਡੀਆਂ ਦੀ ਖੁਦ ਚੈੱਕ ਕਰਾਉਣ ਨੂੰ ਤਿਆਰ ਆ।
ਪਹਿਲਾਂ ਆਪਣੀ ਵੀ ਚੈਕਿੰਗ ਕਰਾਓ ਤੁਸੀਂ ਆਪਣੀ ਵੀ ਚੈੱਕ ਕਰਾਓ।
ਕਰੋ।
ਨਹੀਂ ਨਹੀਂ
ਪਹਿਲਾਂ ਤੁਸੀਂ ਆਪਦਾ ਮੁਲਾਜ਼ਾ ਕਰਾਓ।
ਤੁਸੀਂ ਗੱਡੀ ਚੈੱਕ ਕਰੋ ਬੇਝਿਜਕ ਕਰੋ ਠੀਕ ਹੈ ਨਾ ਪਰ ਪੈਸੇ ਨਾ ਮੰਗੋ
ਭਾਈ ਤੁਹਾਡੇ ਨਾਲ ਦੁਸ਼ਮਣੀ ਕੀ ਹੈ ਮੇਰੀ ਮੇਰੀ ਦੁਸ਼ਮਣੀ ਕੀ ਹੈ?
ਜਿਹੜੀ ਤੂੰ ਗਾਲ ਕੱਢੀ ਗਾਲ ਕੱਢਣ ਵੇਲੇ ਆਪਣੀ ਕੀ ਦੁਸ਼ਮਣੀ ਸੀ
ਸਾਡੇ ਪਿਓਾਂ ਸਮਾਨ ਆ ਤੂੰ।
ਮੈਨੂੰ ਵੀਹ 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 ਗਾਲਾਂ ਕੱਢ ਲੈਂਦਾ
ਇੱਕ ਮਿੰਟ। ਕਿਉਂ ਕੱਢ ਲੈ ਕਿਉਂ ਕੱਢ ਗਏ
ਅਸੀਂ ਕਿਉਂ ਕਰ ਲਿਆ ਅਸੀਂ ਨੀ ਮੂੰਹ ਗੰਦਾ ਕਰਦੇ ਬਈ। ਨਾ ਸਾਨੂੰ ਲੋੜ ਆ।
ਕਿਉਂ ਕੱਢ ਗਏ?
ਮੈਂ ਕਿਹਨੂੰ ਗਾਲ ਕੱਢੀ ਹੋਈ
ਤੂੰ ਮੈਨੂੰ ਕੱਢੀ ਆ ਉਹ ਮੇਰਾ ਭਰਾ ਖੜਾ ਕੋਲੇ ਗਵਾਹ ਚੀਜ਼ ਦਾ ਹਾਂ
ਉਹ ਨਾ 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 ਇਹਨਾਂ ਦਾ ਏਦਾਂ ਦਾ ਦੜ ਇਹਨਾਂ ਝੂਠ ਨਾ ਬੋਲ।
ਦੱਸੀ ਬਾਈ ਜੀ ਬਾਈ ਤੂੰ ਦੱਸੀ ਬਾਈ ਲਾਂ ਬੰਦ ਕਰਕੇ ਹੁਣੇ
ਏਦਾਂ ਝੂਠ ਨਾ ਬੋਲ।
ਬੈਲਟ
ਉਹ ਭਰਾ ਜੀ
ਜਾਵਾਂਗੇ ਦੱਸੀ ਵੀਰੇ।
ਨੰਬਰ ਹੈ ਹੀ ਨਹੀਂ।
ਚਲੋ।
ਇੱਕ ਮਿੰਟ ਹੁਣੇ ਇੱਕ ਮਿੰਟ ਨਹੀਂ ਨਹੀਂ
ਜਪਜੀ ਸਾਹਿਬ ਦਾ ਪਾਠ ਸੁਣ ਚੱਲ ਜਪਜੀ ਸਾਹਿਬ ਦਾ ਪਾਠ
ਹੈਲੋ ਉਹ
ਸੁਣ
ਸੁਣਾ
ਬੈਲਟ
ਦਾਰੂ ਪੀ ਕੇ
ਤੈਨੂੰ ਸੁਣਾਵਾਂ ਮੈਂ
ਨੰਬਰ ਕੀ ਹੈ ਤੁਹਾਡਾ
ਬਕਵਾਸ ਨਾ ਕਰ ਦਾਰੂ ਪੀ ਕੇ ਬਕਵਾਸ ਨਾ
ਹੂੰ
ਇੱਕ ਮਿੰਟ ਤੈਨੂੰ ਸੁਣਾਵਾਂ ਮੈਂ।
ਕਰ ਸਮਝ ਲੱਗੀ
ਹੂੰ
ਨਾ ਤੈਨੂੰ ਸੁਣਾਵਾਂ ਝੂਠ ਨੂੰ
ਜਪਜੀ ਸਾਹਿਬ ਦਾ ਦਾਰੂ ਪੀ ਕੇ ਪਾਠ ਕਰੇਗਾ ਤੂੰ?
ਚਲੋ ਠੀਕ ਹੈ ਜੀ ਓਕੇ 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 ਓਕੇ
ਦਾਰੂ ਪੀ ਕੇ ਜਪਜੀ ਸਾਹਿਬ ਦਾ ਪਾਠ?
ਉਹ ਮੇਰਾ ਵੀਰ ਨਾ ਇਹ ਨਾ ਹੋਵੇ ਮੈਨੂੰ ਦੋ ਚਾਰ ਮਹੀਨੇ ਲਾਉਣ ਤੇ ਮਜਬੂਰ ਕਰ ਦੇ ਮੈਂ ਜਪਜੀ ਸਾਹਿਬ ਦਾ ਤੈਨੂੰ ਪਾਠ ਹੁਣੀ ਸੁਣਾ ਦੂੰ।
ਚਲੋ ਓਕੇ ਓਕੇ
ਬਸ ਬਸ ਯਾਰ ਕੋਈ ਨਹੀਂ ਬੋਲਾਂ
ਇਹ ਬਦਨਾਮੀਆਂ ਕਰਦੇ ਆ।
ਇਹ ਭੱਜੂ ਆਏ ਭੱਜਣ।
ਐ ਕਿਵੇਂ ਭੱਜੂਗਾ?
ਨਹੀਂ ਮੈਂ ਕਿੱਥੋਂ ਭੱਜਣਾ ਮੇਰੇ ਕੋਲ ਗੰਨ ਪਈ ਆ ਭੱਜੋ ਤੁਸੀਂ ਭੱਜੋ ਮੈਂ ਕਿੱਥੋਂ ਭੱਜਣਾ ਮੈਂ
ਭੱਜਣ ਦੇਣਾ ਭੱਜਣ ਨੀ ਦੇਣਾ ਇਹਨੂੰ ਸਸਪੈਂਡ ਕਰਾਉਣ ਦਾ ਸਾਹ ਨਹੀਂ ਲੈਣਾ। ਤੇ ਕੁਛ ਹੋ ਜੇ।
ਬਹਿ ਜਾ ਭਰਾ ਮੇਰੇ ਇੱਥੇ ਬਹਿ ਜਾ।
ਮੈਂ ਜਾਣ ਲੱਗਾ।
ਹਾਂ ਬਹਿ ਜਾ।
ਆ ਦੇਖੋ ਜੀ ਪੁਲਿਸ ਮੁਲਾਜ਼ਮ ਔਨ ਡਿਊਟੀ दारू ਪੀਤੀ ਆ ਸੁਰਤ ਹੈ ਨਹੀਂ ਹਰ ਇੱਕ ਗੱਡੀ ਵਾਲੇ ਨੂੰ ਕਿਸੇ ਵਹੀਕਲ ਵਾਲੇ ਨੂੰ ਹਰ ਇੱਕ ਨੂੰ ਗਲਤ ਬੋਲੀ ਜਾਂਦਾ। ਠੀਕ ਹੈ ਜੇ ਕੋਈ ਪੈਸੇ ਦੇ ਜਾਂਦਾ ਪਹਿਲਾਂ ਇਹਨਾਂ ਨੇ 5-500 ਰੁਪਇਆ ਲੈ ਕੇ ਛੱਡੇ ਆ।
ਉਹ ਹੀ ਰਿਕਾਰਡਿੰਗ ਉਹ ਹੀ ਰਿਕਾਰਡਿੰਗ ਦੱਸੋ ਉਹ ਵੀ ਰਿਕਾਰਡਿੰਗ ਦੱਸੋ ਉਹ ਵੀ ਜਿਹਨੂੰ ਗਲਤ ਬੋਲਿਆ ਮੈਂ ਉਹਨੂੰ ਰਿਕਾਰਡਿੰਗ ਉਹ ਹੀ
ਹਾਂ। ਵੀਡੀਓ ਹੈਗੀ ਆ।
ਮੈਂ ਮੈਨੂੰ ਮੈਨੂੰ
ਹਾਂ
ਸਭ ਨੂੰ ਖਾਵਾਂਗੇ ਸਭ ਨੂੰ ਆ ਜਾਂਦੋ
ਮੈਨੂੰ।
ਓਕੇ ਓਕੇ ਫਿਰ ਜੀਰਾ ਕਰੋ
ਹਾਂ। ਹਰ ਇੱਕ ਬੰਦੇ ਨੂੰ ਗਲਤ ਬੋਲੀ ਜਾਂਦੇ ਆ।
ਹੂੰ
ਦਾਰੂ ਕਾਰ ਦੇ ਵਿੱਚ ਇਹਨਾਂ ਨੂੰ ਇਹ ਵੀ ਸੁਰਤ ਨਹੀਂ ਵੀ ਮੈਂ ਕਿਹਦੀ ਕਾਰ 'ਚ ਬੈਠਣ ਲੱਗਿਆ। ਤੁਹਾਨੂੰ ਇਹ ਪਤਾ ਉਹ ਕਾਰ ਕਿਹਦੀ ਆ?
ਪਤਾ ਨਹੀਂ ਮੈਨੂੰ ਕੀ ਕਹਿੰਦੇ ਬਾਹਰੋਂ ਆਏ।
ਨਹੀਂ ਨਹੀਂ ਜਿਹੜੀ ਕਾਰ 'ਚ ਤੁਸੀਂ ਬੈਠ ਕੇ ਦਾਰੂ ਪੀਤੀ ਆ।
ਚੱਲ ਯਾਰ ਯੋ ਕਰਨਾ ਕਰ ਤੂੰ ਜਿਹੜੇ ਤੇਰੇ ਮੋਬਾਈਲ ਹੈ ਮੋਬਾਈਲ ਤੂੰ ਕਰ।
ਹਾਂ।
ਇੱਥੇ ਜਿਹਨੂੰ ਸ਼ੱਕ ਹੈ ਅਸੀਂ ਰੋਕਾਂਗੇ।
ਹਾਂ ਰੋਕੋ ਕਰੋ ਚੈੱਕ।
ਹਾਂਜੀ ਹਾਂਜੀ।
ਉਸ ਚੀਜ਼ 'ਚ ਅਸੀਂ ਤੁਹਾਡਾ ਅ, ਸਾਥ ਦਿੰਨੇ ਆ।
ਫਿਰ ਇਹ ਸਾਨੂੰ ਕਾਹਤੋਂ ਲਾਇਆ ਇੱਥੇ?
ਉਸ ਚੀਜ਼ 'ਚ ਅਸੀਂ ਤੁਹਾਡਾ ਸਾਥ ਦਿੰਨੇ ਆ।
ਲੈਕਚਰ ਚੱਲਣ ਦੇ ਆ
ਸਹੀ ਆ ਹੱਕ ਬਣਦਾ।
ਫਿਰ ਇਹ ਕਾਹਤੋਂ ਕਹੀ ਜਾਂਦਾ?